ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੰਗਾ, ਇਹ ਪਿੰਡ ਨਥਾਣੇ ਦੇ ਬਿਲਕੁਲ ਨੇੜੇ ਹੈ, ਬਠਿੰਡੇ ਜ਼ਿਲ੍ਹੇ ਦਾ ਪਿੰਡ ਏ ਤੇ ਨਥਾਣਾ ਹੀ ਇਹਨੂੰ ਸਬ ਤਹਿਸੀਲ ਪੈਂਦੀ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਬਾਈ ਜੀ ਹੋਰੀ, ਵੈਸੇ ਤਾਂ ਇਹਨਾਂ ਦਾ ਮੇਨ ਕਾਰੋਬਾਰ ਅੱਜ ਦੇ ਟਾਈਮ 'ਚ ਜੇ ਦੇਖੀਏ ਤਾਂ ਸਾਈਲੇਜ ਦਾ ਹੈ। ਮੱਕੀ ਕੁਤਰਨ ਵਾਲੀਆਂ ਮਸ਼ੀਨਾਂ, ਮੱਕੀ ਪੈਕ ਕਰਨ ਵਾਲੀਆਂ ਮਸ਼ੀਨਾਂ ਇਹਨਾਂ ਕੋਲ ਕਾਫੀ ਟਾਈਮ ਤੋਂ ਹੈ, ਪਰ ਨਾਲ ਕਿਉਂਕਿ ਸ਼ੌਂਕ ਹੈ ਤਾਂ ਘਰੇ ਮੱਝਾਂ ਵੀ ਰੱਖਦੇ ਆ। ਇਹ ਸਾਰੇ ਨਗ ਜਿਹੜੇ ਇੱਥੇ ਰੋਕੇ ਹੋਏ ਉਹ ਦੇਖ ਲਓ। ਸਾਰੇ ਪਸ਼ੂ ਦਿਖਾਉਣ ਦਾ ਇੱਕ ਹੀ ਕਾਰਨ ਹੁੰਦਾ ਵੀ ਕਈ ਵਾਰ ਕੁਛ ਭਰਾ ਜਦੋਂ ਇਹ ਬਾਈ ਨੇ ਮੱਝ ਵੇਚਣੀ ਅੱਜ ਇੱਕ ਦੋ ਨਗ ਹੀ ਆ ਖੈਰ, ਤਾਂ ਕਾਰਨ ਇਹ ਹੈ ਵੀ ਜਗ੍ਹਾ ਸਾਰੀ ਪੂਰੀ ਭਰੀ ਵੀ ਹੈ। ਝੋਟੀਆਂ ਇਸ ਸਾਈਡ ਤੇ, ਹਾਲਾਂਕਿ ਚਾਰ ਕੱਟੀਆਂ ਹਜੇ ਇੱਕ ਹੋਰ ਜਗ੍ਹਾ ਬਾਈ ਕੋਲ ਵੱਖਰੀ, ਉੱਥੇ ਵੀ ਬੱਧੀਆਂ ਹੋਈਆਂ। ਮੱਝ ਸਾਹਮਣੇ ਖੜੀ ਹੈ ਜਿਹੜੀ ਮੇਨ ਤੁਹਾਨੂੰ ਦਿਖਾਵਾਂਗੇ। ਇਹਨੇ ਦੁੱਧ ਲਾਉਣਾ ਸ਼ੁਰੂ ਕਰਤਾ, ਦਿਨ ਖੈਰ ਇਹਨੇ ਹਜੇ ਲੈਣੇ ਆ ਸੂਣ ਚ। ਚੰਗੇ ਕੱਦ ਕਾਠ ਦੀ, ਸੋਹਣੇ ਸਿੰਗਾਂ ਦੀ, ਲਗਭਗ ਇਹ ਮੰਨਾਂਗੇ ਵੀ ਜੈਡ ਬਲੈਕ ਹੀ ਹੈ, ਦੋ ਚਾਰ ਵਾਲ ਪੂਛ ਚ ਹੋ ਸਕਦਾ ਵੀ ਚਿੱਟੇ ਹੋਣ। ਮੇਨ ਵੀਡੀਓ ਇਸੇ ਦੀ ਬਣਾਵਾਂਗੇ। ਇਹਦੇ ਨਾਲ ਇੱਕ ਵੱਖਰਾ ਰੰਗ ਤੇ ਨੀਲੀ ਰਾਵੀ ਨਸਲ ਚ ਪੈਂਦੀ ਮੱਝ ਵੀ ਤੁਹਾਨੂੰ ਦਿਖਾ ਦੇਣੀ। ਇਹਨੂੰ ਗ੍ਰੇਡਡ ਸਮਝੋ, ਨੀਲੀ ਰਾਵੀ ਸਮਝੋ, ਉਹ ਤੁਸੀਂ ਇਹ ਤੋਂ ਜੱਜਮੈਂਟ ਕਰ ਲਿਓ। ਇਹ ਹਾਲਾਂਕਿ ਅਜੇ ਕੱਚੀ ਹੈ, ਖੈਰ ਗੱਲਬਾਤ ਇਹਦੇ ਬਾਰੇ ਵੀ ਆਪਾਂ ਬਾਈ ਨਾਲ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਜੱਚ ਜੂਗਾ ਉਹਦੀ ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਕਰਿਓ। ਆਓ ਸ਼ੁਰੂਆਤ ਇਸੇ ਮੱਝ ਤੋਂ ਕਰਦੇ ਹਾਂ ਜਿਹੜੀ ਸਾਹਮਣੇ ਤੁਸੀਂ ਜਗਾਲੀ ਕਰਦੀ ਦੇਖ ਰਹੇ ਹੋ। ਡਿਟੇਲ ਪਹਿਲਾਂ ਪੁੱਛਾਂਗੇ, ਫਿਰ ਇਹ ਤੋਰਾਂਗੇ। ਸੁਖਮੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਾਈਲੇਜ ਵਾਲੀਆਂ ਮਸ਼ੀਨਾਂ, ਸਾਈਲੇਜ ਪੈਕਿੰਗ ਦਾ ਸਾਰਾ ਕੰਮ ਚੱਲ ਰਿਹਾ ਬਾਈ?
ਹਾਂਜੀ ਬਾਈ, ਚੱਲ ਰਿਹਾ ਜੀ।
ਉਹਦਾ ਵੀ ਹੁਣ ਤਾਂ ਸੀਜ਼ਨ ਜਮਾ ਸਿਰ ਤੇ ਹੀ ਹੈ, ਕਣਕ ਵਾਲੀ ਮੱਕੀ ਆ ਜਾਣੀ ਹੈ ਨਾ।
ਹਾਂਜੀ ਬਾਈ, ਕਣਕ ਵਾਲੀ ਸ਼ੁਰੂ ਹੋ ਗਈ, ਅੱਜ ਵਢਾਈ ਚੱਲੀ ਜਾਂਦੀ ਹੈ ਮੱਕੀ ਦੀ ਮਸ਼ੀਨ ਦੀ।
ਅੱਛਾ ਅੱਛਾ, ਠੀਕ ਹੈ, ਉਹ ਵੀਡੀਓ ਫੇਰ ਵਿਖਾਉਣੇ ਆ ਕਿਸੇ ਦਿਨ ਭਰਾਵਾਂ ਨੂੰ।
ਹਾਂਜੀ
ਅੱਛਾ, ਮੱਝਾਂ ਦੋ ਵੇਚਣੀਆਂ ਆਪਾਂ।
ਹਾਂਜੀ, ਦੋ ਮੱਝਾਂ ਬਾਈ।
ਪਹਿਲੇ ਨੰਬਰ ਤੇ ਜਿਹੜੀ ਤੇਰੇ ਹੱਥ ਹੀ ਖੜੀ ਹੈ ਬਈ ਮੱਝ, ਇਹ ਕਿੰਨਵਾਂ ਸੂਆ?
ਇਹ ਬਾਈ ਦੂਜੇ ਸੂਏ ਵਾਸਤੇ ਗੱਭਣ ਤੇ ਆਪਾਂ ਇਹ ਤਿੰਨ ਕੁ ਮਹੀਨੇ ਦੀ ਸੂਈ ਲਿਆਂਦੀ ਸੀ।
ਹੂੰ, ਠੀਕ ਹੈ।
ਉਸ ਟਾਈਮ ਤੇ ਇਹਦੇ ਥੱਲੇ ਦਸ ਦਸ ਕਿਲੋ ਦੁੱਧ ਸੀ। ਉਹ ਬਾਈ, ਹਾਂ, ਤਿੰਨ ਮਹੀਨੇ ਦਸ ਕਿਲੋ ਸੀ, ਉਹ ਬਾਈ ਨੇ ਤੇਰਾਂ ਕਿਲੋ ਦੁੱਧ ਚੋਇਆ ਸੀ।
ਤਿੰਨ ਮਹੀਨਿਆਂ ਦੀ ਸੂਈ ਥੱਲੇ ਦਸ ਕਿਲੋ ਦੁੱਧ। ਹੂੰ, ਤਾਜੀ ਦਾ।
ਹਾਂ, ਪੁੱਛੋ ਆਪਣਾ ਕੁਲਵਿੰਦਰ ਸਿੰਘ ਨੰਬਰਦਾਰ ਹੈ, YouTube ਤੇ ਪਿੰਦੀ ਦੇ ਚੈਨਲ ਤੇ ਉਹਦੀਆਂ ਚਵਾਈਆਂ ਵੀ ਹੋਈਆਂ ਮੱਝਾਂ ਦੀਆਂ।
ਠੀਕ ਠੀਕ ਹੈ, ਦੋ ਮੱਝਾਂ ਚਵਾਈਆਂ ਬਾਈ ਨੇ। ਹਾਂ ਬਿਲਕੁਲ, ਠੀਕ ਹੈ।
ਹਾਂ, ਤੇ ਉਹਦੇ ਤੋਂ ਆਪਾਂ ਇਹ ਮੱਝ ਲੈ ਲਈ ਤੇ ਆਪਣੇ ਉੱਪਰ ਆ ਕੇ ਫੇਰ ਇਹ ਸਾਢਾ ਸਾਢੇ ਬਾਰਾਂ ਕਿਲੋ ਦੁੱਧ ਕਰਦੀ ਸੀ।
ਅੱਛਾ, ਵੱਧ ਗਈ ਸੀ ਦੁੱਧ।
ਹਾਂ, ਕਿਉਂਕਿ ਇਹ ਕੋਈ ਰਿਲੇਟਿਵ ਉਹਦਾ ਲੈ ਗਿਆ ਸੀ, ਉੱਥੋਂ ਆਪਣੇ ਕੋਲ ਵਾਪਸ ਆਈ ਸੀ, ਵਾਪਸ ਆਈ ਸੀ।
ਅੱਛਾ, ਉੱਥੋਂ ਵਾਪਸ ਤੁਹਾਡੇ ਕੋਲ ਆ ਗਈ।
ਹਾਂ,
ਠੀਕ ਹੈ। ਅੱਛਾ, ਹੁਣ ਕਿੰਨੇ ਦਿਨ ਲਊ ਸੂਣ?
ਹੁਣ ਬਾਈ ਦਿਨ ਤਾਂ ਰਹਿ ਗਏ, ਪੰਜ ਕੁ ਦਿਨ ਰਹਿ ਗਏ ਪੂਰੇ ਹੋਣ ਚ।
ਹੂੰ, ਦਿਨ ਦਸ ਮਹੀਨੇ ਪੂਰੇ ਹੋਣ ਚ ਪੰਜ ਦਿਨ ਰਹਿ ਗਏ, ਉੱਤੇ ਲੈ ਸਕਦੀ ਹੈ?
ਹਾਂਜੀ, ਤੇ ਮੇਰੇ ਖਿਆਲ ਦੇ ਵਿੱਚ ਹਜੇ ਕੋਈ ਇਹਦੀ ਤਿਆਰੀ ਨਹੀਂ, ਤਾਂ ਆਪਣਾ ਉੱਤੋਂ ਤਾਂ ਲੱਗਦੀ ਨਹੀਂ, ਮੱਝ ਢਿੱਲੀ ਨਹੀਂ ਪਈ ਤੇ ਵੀ ਹੋਰ ਤਾਂ ਤੇ ਵੀ ਲੈ ਜਾਵੇ।
ਹੂੰ, ਅੱਛਾ, ਕੱਚੀ ਫਿਰ ਗਾਂ ਮੱਕੀ ਦਾ ਸੀਜ਼ਨ ਆ ਗਿਆ ਕਰਕੇ ਤਾਂ ਨਹੀਂ ਵੇਚਣੀ।
ਕੱਚੀ ਬਾਈ ਹੁਣ ਆਇਆ, ਇੱਕ ਤਾਂ ਇਦੂੰ ਬਾਅਦ ਦੇ ਵਿੱਚ ਫੋਨ ਅਟੈਂਡ ਨਹੀਂ ਹੋ ਸਕਣਾ ਕਿਉਂਕਿ ਆਪ ਮਸ਼ੀਨ ਤੇ ਹੋਵਾਂਗੇ, ਤੇ ਇਸ ਕਰਕੇ ਫਿਰ ਇਹਨੂੰ ਚਲੋ ਆਪਾਂ ਹੁਣ ਸੇਲ ਕਰ ਦਿੰਦੇ ਆ।
ਹੂੰ, ਸਹੀ ਹੈ,
ਬਾਕੀ ਸੰਭਾਲਦਾ ਔਖਾ ਕਿਉਂਕਿ ਬੱਚੇ ਇਕੱਲੇ ਹੀ ਆ ਘਰੇ, ਉਹਨਾਂ ਨੂੰ ਔਖਾ ਹੋ ਜਾਂਦਾ ਹੈ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰੱਖਦੇ ਹੋ ਇਹਦੀ?
ਡਿਮਾਂਡ ਬਾਈ ਇਹਦੀ ਆਪਾਂ ਫੋਨ ਤੇ ਕਰਨਾ, ਕਿਉਂਕਿ ਇਹਦਾ ਹੋ ਜਾਊਗਾ ਵੀ ਜੇ ਹੋ ਸਕਦਾ ਹੁਣ ਵਿਕੇ, ਹੋ ਸਕਦਾ ਵੀ ਦਸ ਦਿਨ ਨਾ ਵਿਕੇ, ਹਨਾ, ਤਿਆਰੀ ਦੇ ਹਿਸਾਬ ਨਾਲ ਡਿਮਾਂਡ ਹੋ
ਹੂੰ, ਠੀਕ ਹੈ, ਓਕੇ, ਖੋਲ ਕੇ ਬਾਈ ਨੂੰ। ਸੋ ਦੋਸਤੋ ਇਹ ਜੈਨੂਅਨ ਗੱਲ ਹੈ, ਹੋ ਸਕਦਾ ਦਸ ਦਿਨ ਇਹ ਲੈ ਜੇ ਤੇ ਹੋ ਸਕਦਾ ਇਹ ਇਸੇ ਵੀਡੀਓ ਤੇ ਵਿਕ ਜੇ।
ਕੀ ਹੁੰਦਾ ਬਾਈ। ਕਈ ਵਾਰ ਕਿਸੇ ਵਪਾਰੀ ਚੱਕ ਕੇ ਲੈਣਾ ਹੁੰਦਾ ਪਸ਼ੂ, ਉਹਨੇ ਅਗਲਾ ਵੇਚਣਾ ਹੁੰਦਾ ਆਪਣੇ ਮੁੱਲ ਦੇ ਹਿਸਾਬ ਨਾਲ, ਪਰ ਦੇਣਾ।
ਹੂੰ, ਪੜਦਾ ਰਹਿ ਜਾਂਦਾ ਹੈ। ਸਹੀ, ਸਹੀ ਹੈ।
ਹਾਂ,
ਬਹੁਤ ਜ਼ਿਆਦਾ ਬਿੱਥੀ ਹੈ ਦੋਸਤੋ ਥਣਾਂ ਦੇ ਵਿੱਚ, ਅਗਲੇ ਤੇ ਪਿਛਲੇ ਥਣ 'ਚ ਤੁਸੀਂ ਦੇਖੋ, ਪਿਛਲੇ ਥਣ ਵੀ ਸੋਹਣੇ ਬਿੱਥੀ ਦੇ ਉੱਤੇ ਹੈ। ਸਿੰਗ ਕੁੰਡੇ ਹੈ, ਢਾਂਚਾ ਚੰਗਾ ਮੱਝ ਦਾ, ਖੁੱਲੀ ਛੱਡਤੀ ਹੈ ਬਾਈ ਨੇ ਤੇ ਬਾਈ ਕਹਿੰਦਾ ਵੀ ਇਸੇ ਤਰ੍ਹਾਂ ਇਹ ਪਾਣੀ ਪੂਣੀ ਪੀਣ ਜਾ ਵੜਦੀ।
ਤੇ ਬਾਕੀ ਸੀਮਨ ਬਾਈ ਸੂਰਵੀਰ ਦਾ ਲੱਗਿਆ ਇਹਨੂੰ।
ਸੂਰਵੀਰ ਏ ਬੀ ਸੀ ਵਾਲੇ ਦਾ ਹੱਕਿਓ ਬਾਈ, ਜਾਣ ਦਿਓ ਬਾਹਰ ਨੂੰ।
ਹਾਂਜੀ, ਚਲ ਪੁੱਤ,
ਏ ਬੀ ਸੀ ਸੀਮਨ ਬੈਂਕ ਦੇ ਸੂਰਵੀਰ ਬੁੱਲ ਦਾ ਸੀਮਨ ਇਹਦੇ ਲੱਗਾ ਹੈ।
ਚਲ।
ਸੋ ਢਾਂਚਾ ਮੂੰਹ ਮੱਥਾ ਦੇਖੋ, ਬਹੁਤ ਸੋਹਣੀ ਮੱਝ ਹੈ, ਥਣਾਂ 'ਚ ਬਿੱਥੀ ਚੰਗੀ ਹੈ, ਬਾਕੀ ਸਟਰਕਚਰ ਤੁਸੀਂ ਦੇਖ ਲਓ। ਇਹ ਇਸੇ ਤਰ੍ਹਾਂ ਫਿਰ ਭਿੜਦੀ ਵੀ ਨਹੀਂ ਦੂਜੀਆਂ ਮੱਝਾਂ ਨਾਲ?
ਨਹੀਂ ਬਾਈ, ਸਾਰੀਆਂ ਆਪਾਂ ਖੁੱਲ੍ਹੀਆਂ ਛੱਡ ਕੇ ਪਾਣੀ ਧਾਣੀ ਤੇ ਲਾਉਣੇ ਨੂੰ ਸੰਗਲ ਲਾ ਦੇਣੇ ਗਲ ਚੋਂ, ਆਪੋ ਆਪਣੀ ਜਗ੍ਹਾ ਤੇ ਜਾਈ ਜਾਣੇ ਨੇ ਪਾਣੀ ਪਾਣੀ ਪੀ ਕੇ।
ਅੱਛਾ, ਇਹ ਵੀ ਖਾਸ ਨੋਟ ਕਰਨ ਵਾਲੀ ਗੱਲ ਹੈ, ਮੱਝ ਨੂੰ ਪਾਣੀ ਪਿਆਉਣਾ ਬਾਈ ਕਹਿੰਦਾ ਖੁੱਲੀ ਛੱਡ ਦਿੰਦੇ ਆ ਤੇ ਪਾਣੀ ਤੇ ਆਪ ਹੀ ਆ ਜਾਂਦੀ ਹੈ। ਸੁਭਾਅ ਥੋੜਾ ਠੰਡਾ ਹੋ ਜਾਂਦਾ ਜੇ ਪਸ਼ੂ ਖੁੱਲਾ ਰਵੇ, ਕਿਉਂਕਿ ਬੱਧਿਆਂ ਪਸ਼ੂਆਂ ਦੇ ਸੁਭਾਅ ਚਿੜਚਿੜੇ ਹੁੰਦੇ ਆ, ਗਰਮ ਹੁੰਦੇ ਆ। ਹਵਾਨਾ ਫੇਰ ਦੇਖ ਲਓ, ਹਜੇ ਦੁੱਧ ਲਾਉਣਾ ਹੀ ਸ਼ੁਰੂ ਕੀਤਾ ਹੈ। ਪਿਛਲੇ ਸੂਏ ਦੁੱਧ ਨੇ ਚੰਗਾ ਦਿੱਤਾ ਤੇਰਾਂ ਕਿੱਲੋ ਬਾਈ ਕਹਿੰਦਾ, ਤਿੰਨ ਮਹੀਨਿਆਂ ਦੀ ਸੂਈ ਬਾਈ ਕੋਲ ਆਈ ਤੇ ਸਾਢੇ ਬਾਰਾਂ ਕਿੱਲੋ ਫੇਰ ਦੇਣ ਲੱਗ ਗਈ।
ਤੇ ਬਾਕੀ ਬਾਈ ਇਹ ਕਟਰੂ ਦਾ ਕੋਈ ਨਹੀਂ, ਕਟਰੂ ਛੱਡੋ ਨਾ ਛੱਡੋ, ਆਪਾਂ ਜਿੱਦੇ ਪਹਿਲੇ ਦਿਨ ਆ ਗਏ ਸੀ ਕੱਟਾ ਇਹਦਾ ਪਾਸੇ ਬੰਨਤਾ ਸੀ, ਬਿਨਾਂ ਕੱਟੇ ਤੋਂ ਸੱਤ ਮਹੀਨੇ ਬਣਨ ਤੋਂ ਬਾਅਦ ਦੇ ਵਿੱਚ ਇਹ ਦੁੱਧ ਦਿੱਤਾ ਇਹਨੇ,
ਅੱਛਾ, ਹੂੰ, ਅੱਛਾ, ਮਤਲਬ ਲੰਬਾ ਟਾਈਮ ਦੁੱਧ ਪੈ ਗਈ।
ਲੰਬਾ ਟਾਈਮ ਦੁੱਧ ਦਿੱਤਾ।
ਠੀਕ ਹੈ ਦੋਸਤੋ, ਸੋਹਣੀ ਹੈ, ਸ਼ੇਪ ਦੀ ਵੀ, ਸ਼ਕਲ ਵੀ ਸੋਹਣੀ ਹੈ, ਸਿੰਗ ਬਿਲਕੁਲ ਗੋਲ ਕੁੰਡਾ ਸਿੰਗ ਹੈ। ਮੋੜ ਦਿਓ ਬਾਈ ਉਧਰ ਨੂੰ, ਜਾਣ ਦਿਓ ਹੁਣ।
ਚੱਲ ਪੁੱਤ,
ਸੋ ਇਹ ਮੱਝ ਵਿਕਰੀ ਵਾਸਤੇ ਆ ਦੋਸਤੋ, ਪਹਿਲੇ ਨੰਬਰ ਤੇ ਦੇਖੋ ਤੁਸੀਂ।
ਚੱਲ ਤੇ ਚਲੀਏ,
ਬਾਕੀ
ਚੱਲ
ਹੁਣ ਇਹ ਆਪਦੇ ਟਿਕਾਣੇ ਵੱਲ ਨੂੰ ਜਾਊਗੀ ਤੇ ਤੁਹਾਨੂੰ ਇਹ ਉੱਥੇ ਖੜੀ ਵੀ ਮੈਂ ਇੱਕ ਵਾਰ ਦਿਖਾ ਦੂੰਗਾ।
ਚਲੋ।
ਸੋ ਹਵਾਨਾ ਤੁਸੀਂ ਇਹਦਾ ਦੇਖ ਲਿਆ, ਸੋ ਆਪਦੇ ਟਿਕਾਣੇ ਤੇ ਆ ਕੇ ਫੇਰ ਖੜ ਗਈ ਕਰਮ ਵਾਲੀ। ਸੋ ਇੱਕ ਚੰਗੀ ਸੋਹਣੀ ਮੱਝ ਮੁਰ੍ਹਾ ਨਸਲ ਦੀ ਤੁਹਾਨੂੰ ਦਿਖਾ ਰਿਹਾ। ਦਸ ਦਿਨ ਅਜੇ ਤੁਸੀਂ ਇਹ ਮੰਨ ਕੇ ਚੱਲੋ ਵੀ ਇਹ ਲੈ ਸਕਦੀ ਹੈ, ਕਿਉਂਕਿ ਪੰਜ ਦਿਨ ਬਾਕੀ ਹੈ, ਪੰਜ ਉੱਤੇ ਲੈ ਗਈ ਤਾਂ ਦਸ ਦਿਨ ਲੈ ਜਾਣੇ ਨੇ ਆਰਾਮ ਦੇ ਨਾਲ। ਇੱਕ ਹੋਰ ਮੱਝ ਬਾਈ ਨੇ ਵੇਚਣੀ ਹੈ। ਬਾਈ ਕਿੰਨਵਾਂ ਸੂਆ ਸੂੰਦੀ ਹੈ?
ਇਹ ਬਾਈ ਤੀਜੇ ਸੂਏ ਵਾਸਤੇ ਗੱਭਣਾ,
ਠੀਕ ਹੈ, ਦੂਜੇ ਸੂਏ ਚੋਈ ਹੈ ਘਰੇ ਇਹ?
ਦੂਜੇ ਸੂਏ ਘਰੇ ਚੋਈ ਆ ਬਾਈ ਆਪਾਂ, ਤੇ ਜੰਡਾਂ ਵਾਲੇ ਪਰਮਜੀਤ ਤੋਂ ਆਪਾਂ ਲਿਆਂਦੀ ਸੀ।
ਕਿੰਨਾ ਦੁੱਧ ਦਿੱਤਾ? ਡਾਕਟਰ ਵੀਰ ਹੈ ਜਿਹੜਾ।
ਹਾਂ, ਡਾਕਟਰ ਤੋਂ ਲਿਆਂਦੀ ਸੀ ਇਹ।
ਠੀਕ ਹੈ, ਠੀਕ ਹੈ,
ਉਹਨੇ ਸਾਨੂੰ ਚੌਦਾਂ ਕਿਲੋ ਦੁੱਧ ਕਹਿ ਕੇ ਦਿੱਤੀ ਸੀ ਵੀ ਚੌਦਾਂ ਕਿਲੋ ਦੁੱਧ ਦੇਊਗੀ, ਇਹਨੇ ਬਾਈ ਕੰਡੇ ਤੇ ਸੋਲਾਂ ਕਿਲੋ ਦੁੱਧ ਤੋਲਿਆ, ਸੋਲਾਂ ਕਿਲੋ ਦੁੱਧ।
ਹੂੰ, ਅੱਛਾ, ਦਿੱਤਾ ਸੋਲਾਂ ਕਿਲੋ, ਦੱਸਿਆ ਬਾਈ ਨੇ ਚੌਦਾਂ ਕਿਲੋ ਸੀ।
ਹਾਂ,
ਠੀਕ ਹੈ। ਅੱਛਾ ਬਾਈ, ਹੁਣ ਇਹ ਕਿੰਨਵਾਂ ਤੀਜਾ ਸੂਆ ਸੂੰਦੀ ਹੈ, ਕਿੰਨਾ ਟਾਈਮ?
ਤੀਜੇ ਸੂਏ ਵਾਸਤੇ ਗੱਭਣਾ ਬਾਈ ਇਹ। ਆਪਣਾ ਨਾਭੇ ਵਾਲੇ ਤੇ ਆਪਣਾ ਜਿਹੜਾ ਹੈਗਾ ਪੰਜ ਸੌ ਇਕਵੰਜਾ ਕਿ ਅੱਠ ਸੌ ਇਕਵੰਜਾ ਉਹ ਤੋਂ ਗੱਭਣ ਹੈ, ਇਹ ਲਿਖਿਆ ਹੋਇਆ ਆਪਣੇ ਕੋਲ ਹੈਗਾ ਇਹਦਾ, ਹਾਂ ਰਿਕਾਰਡ ਪਿਆ ਆਪਣੇ ਕੋਲ।
ਅੱਛਾ, ਉਹਦਾ ਸੀ ਉਹਦਾ ਸੀਮਨ ਲੱਗਾ।
ਹਾਂ ਇਹਦਾ
ਠੀਕ ਹੈ, ਕਿੰਨਾ ਟਾਈਮ ਬਾਕੀ ਹੈ ਜੀ?
ਇਹਦੇ ਬਈ ਹਜੇ ਤੇਈ ਤਰੀਕ ਨੂੰ ਦਿਨ ਪੂਰੇ ਹੋਣਗੇ।
ਤੇਈ ਨੂੰ।
ਹਾਂ, ਤੇ ਇਹਦੀ ਤਿਆਰੀ ਫੁੱਲ ਹੋਊਗੀ, ਜਦੋਂ ਤਿਆਰ ਹੋ ਗਈ ਮੱਝ ਉਦੋਂ ਇਹ ਤਕਰੀਬਨ ਚਾਰ ਪੰਜ ਦਿਨ ਬਹਿ ਨਹੀਂ ਸਕਦੀ।
ਹੂੰ। ਅੱਛਾ, ਇੰਨਾ ਹਵਾਨਾ ਬਣਾ ਹਜੇ ਸੋਲਾਂ ਦਿਨ ਪਏ ਆ ਨਾ।
ਹਾਂ ਹਵਾਨਾ ਹੈ, ਹਾਂ ਸੋਲਾਂ ਦਿਨ ਪਏ ਆ ਹਜੇ, ਤੇ ਉੱਤੇ ਲਊਗੀ ਬਈ, ਅੱਗੇ ਪੰਦਰਾਂ ਦਿਨ ਉੱਤੇ ਲੈ ਗਈ ਸੀ ਇਹ।
ਅੱਛਾ, ਉਦੋਂ ਉੱਤੇ ਵੀ ਲੈ ਜੂ।
ਹਾਂ ਉੱਤੇ ਲੈ ਜਾਂਦੀ ਹੈ।
ਰੇਟ ਇਹਦਾ ਵੀ ਫਿਰ ਫੋਨ ਤੇ ਤੋਰ ਦਈਏ ਇਹਨੂੰ ਵੀ।
ਹਾਂ ਰੇਟ ਇਹਦੇ ਫੋਨ ਤੇ ਬਈ ਉਸ ਹਿਸਾਬ। ਹਾਂਜੀ ਤੋਰ ਦਿੰਦੇ।
ਦੱਸੋ, ਦੇਖਿਓ ਮੱਝ, ਬਾਈ ਕਹਿੰਦਾ ਵੀ ਬਾਈ ਪਰਮਵੀਰ, ਆਪਾਂ ਫੋਟੋ ਵੀ ਸ਼ੇਅਰ ਕਰਦੇ ਹੁੰਦੇ ਆ, ਭਰਾ ਕੋਲੋਂ ਆਉਂਦੀਆਂ ਹੁੰਦੀਆਂ ਤੇ ਨਾਲ ਉਹਦੀ ਵੀਡੀਓ ਵੀ ਬਣਾਉਂਦੇ ਰਹਿੰਦੇ ਆ। ਵਪਾਰ ਦਾ ਵੀ ਕੰਮ ਆ, ਨਾਲ ਵੈਟਨਰੀ ਪ੍ਰੈਕਟਿਸ ਹੈ।
ਚੱਲ ਪੁੱਤ।
ਉੱਥੋਂ ਇਹ ਮੱਝ ਬਾਈ ਨੇ ਖਰੀਦੀ ਸੀ, ਦੁੱਧ ਚੌਦਾਂ ਕਿਲੋ ਦੱਸਿਆ ਸੀ, ਸੋਲਾਂ ਦੇ ਗਈ ਦੂਜੇ ਸੂਏ 'ਚ। ਫੁੱਲ ਵਜਨ ਦੀ ਇਹ ਮੱਝ ਹੈ, ਪੂਰਾ ਬਾਡੀ weight ਹੈ, ਸਿੰਗ ਇਹਦਾ ਖੁੱਲ੍ਹਾ ਖੁੱਲ੍ਹਾ ਹੋ ਕੇ ਮੁੜਿਆ ਹੋਇਆ, ਪੈਰ ਜਿਹੜੇ ਉਹ ਮਾਰਕਿੰਗ ਨੀਲੀ ਰਾਵੀ ਵਾਲੀ, ਰੰਗ ਵੀ ਨੀਲੀ ਰਾਵੀ ਵਾਲਾ ਹੀ।
ਤੇ ਬਣਨ ਤੋਂ ਬਾਅਦ ਚ ਬਈ ਅੱਠ ਮਹੀਨੇ ਦੁੱਧ, ਅੱਠ ਮਹੀਨੇ ਪੂਰੇ ਹੋਣੇ।
ਅੱਛਾ
ਡਰਾਈ ਕੀਤੀ ਸੀ ਆਪਾਂ, ਪੰਜ ਕਿਲੋ ਦੁੱਧ ਉਦੋਂ ਵੀ ਸੀਗਾ ਜਦੋਂ ਡਰਾਈ ਕੀਤੀ, ਫੀਡ ਬੰਦ ਕਰਕੇ।
ਅੱਛਾ, ਪੰਜ ਕਿਲੋ ਦੁੱਧ ਬਾਈ ਕਹਿੰਦਾ ਫੀਡ ਤੋਂ ਡਰਾਈ ਕੀਤੀ, ਜਦੋਂ ਫੀਡ ਬੰਦ ਕਰਕੇ ਤੇ ਫੇਰ ਇਹਨੂੰ ਡਰਾਈ ਕੀਤਾ।
ਹਾਂਜੀ
ਥਣ ਇਹਦੇ ਵੀ ਸੋਹਣੇ ਆ ਵੀ, ਹਜੇ ਟਾਈਮ ਇਹਦਾ ਖੈਰ ਬਾਕੀ ਹੈ।
ਬਿਲਕੁਲ ਪਿੱਛੇ ਸੂਟਾ ਕਲੇਵ ਲਾ।
ਅੱਛਾ, ਸੋ ਵੈਸੇ ਤੁਹਾਨੂੰ ਐਵੇਂ ਦਿਖਾ ਦਿੰਦੇ ਆ ਦੋਸਤੋ ਇਹ, ਕਿਉਂਕਿ ਕੱਚੀ ਮੱਝ ਹੈ, ਪਰ ਉਹ ਜਿਹਨੂੰ ਸਮਝ ਆਉਂਦੀ ਹੈ ਕਾਲ ਕਰ ਲਿਓ, ਚੰਗੀ ਮੱਝ ਬਾਈ ਦੱਸਦਾ। ਲੈ ਚਲੋ ਬਾਈ ਇਹਨੂੰ ਵੀ ਅੰਦਰ ਨੂੰ ਜਾਣ ਦਿਓ।
ਚਲੋ ਤੇ ਤੇ ਦੋ ਕੱਟੀਆਂ ਬਈ ਉਧਰ ਆਪਣੇ ਕੋਲ ਖੜੀਆਂ, ਉਹ ਨੀਲੇ ਰੰਗ ਦੀਆਂ।
ਉਹ ਵੀ ਵੇਚਣੀ ਹੈ?
ਹਾਂ ਇਸ ਇੱਕ ਤੇ ਇਸ ਮੱਝ ਦੀ ਹੈ ਤੇ ਇੱਕ ਆ ਝੋਟੀ ਦੀ ਹੈ।
ਠੀਕ। ਅੱਛਾ, ਇੱਕ ਇਸ ਮੱਝ ਦੀ ਕੱਟੀ। ਠੀਕ ਹੈ। ਸੋ ਦੋਸਤੋ ਦੋ ਮੱਝਾਂ ਬਾਈ ਕਹਿੰਦਾ, ਦੋ ਕੱਟੀਆਂ ਵੀ ਵੇਚ ਦੇਣੀਆਂ, ਉਹ ਵੀ ਤੁਹਾਨੂੰ ਇੱਕ ਵਾਰ ਮੈਂ ਦਿਖਾਣਾ। ਉਹ ਅਲੱਗ ਜਗ੍ਹਾ ਜਿਹੜੀ ਉੱਥੇ ਬੈਠ, ਉਹ ਨਾਲ ਹੀ ਦਿਖਾ ਦਿੰਦੇ ਆ ਨਾ। ਸੋ ਦੋ ਕੱਟੀਆਂ ਦੋਸਤੋ ਤੁਹਾਨੂੰ ਵੀਡੀਓ 'ਚ ਐਡ ਕਰ ਦਿੰਦੇ ਆ। ਇਹ ਦੋ ਮੱਝਾਂ ਬਾਈ ਨੇ ਵੇਚਣੀਆਂ ਤੇ ਦੋ ਕੱਟੀਆਂ ਵੇਚਣੀਆਂ। ਜਿਹੜੀ ਵੱਖਰੀ ਜਗ੍ਹਾ, ਜਿਵੇਂ ਮੈਂ ਦੱਸਿਆ ਸੀ ਵੀ ਨਗ ਜ਼ਿਆਦਾ ਹੋ ਗਏ ਤਾਂ ਹੀ ਬਾਈ ਪਸ਼ੂ ਵੇਚਣ ਲੱਗਾ, ਉਹ ਕੱਟੀਆਂ ਵੀ ਤੁਹਾਨੂੰ ਇਸੇ ਵੀਡੀਓ 'ਚ ਐਡ ਕਰ ਦਿੰਦੇ ਆ। ਜੇ ਕੋਈ ਵੀਰ ਖਰੀਦਣਾ ਚਾਹਵੇ ਤਾਂ ਉਹਨਾਂ ਲਈ ਵੀ ਕੰਟੈਕਟ ਤੁਸੀਂ ਕਰ ਸਕੋ। ਸੋ ਦੋਸਤੋ ਇਹ ਦੋ ਕੱਟੀਆਂ ਜਿਨ੍ਹਾਂ ਦਾ ਜ਼ਿਕਰ ਹੁਣੇ ਵੀਡੀਓ 'ਚ ਕਰਕੇ ਹਟੇ ਆ। ਸੁਖਮੰਦਰ ਬਾਈ, ਜਿਹੜੀ ਹੁਣ ਝੋਟੀ ਤੋਰੀ ਹੈ, ਵਿਕਾਊ ਹੈ, ਪੰਦਰਾਂ ਦਿਨ ਬਾਕੀ, ਉਹਦੀ ਕੱਟੀ ਕਿਹੜੀ ਹੈ?
ਹਾਂਜੀ ਉਹਦੀ ਕੱਟੀ ਆ ਖੜੀ ਵੀਰੇ।
ਪਿਛਲੇ ਸੂਏ ਦੀ ਹੈ।
ਹਾਂਜੀ
ਇਹ ਤਾਂ ਫਿਰ ਸਾਲ ਕੁ ਦੇ ਆਸ-ਪਾਸ ਹੋਊਗੀ ਉਮਰ ਇਹਦੀ।
ਇਹ ਬਈ ਹਾਂ ਸਾਲ ਦੀ ਹੋਣ ਵਾਲੀ ਆ, ਬਸ ਉਹ ਸਾਲ ਦੀ ਸਮਝੋ, ਕਿਉਂਕਿ ਦੋ ਕੁ ਮਹੀਨਿਆਂ ਬਾਅਦ ਝੋਟੀ ਬਣ ਗਈ ਸੀ,
ਠੀਕ ਹੈ, ਜਦੋਂ ਨੂੰ ਜਾਣੀ ਝੋਟੀ ਸੂੰਦੀ ਉਦੋਂ ਨੂੰ ਸਾਲ ਦੀ।
ਸਾਲ ਦੀ ਹੋ ਜੂਗੀ। ਹਾਂਜੀ
ਠੀਕ ਹੈ, ਲਗਭਗ ਦੋਸਤੋ ਗਿਆਰਾਂ ਮਹੀਨਿਆਂ ਦੇ ਆਸ-ਪਾਸ ਇਹਦੀ ਉਮਰ ਹੋਊਗੀ।
ਹਾਂਜੀ
ਇਹ ਕੱਟੀ ਨੀਲੀ ਰਾਵੀ ਨਸਲ ਦੀ ਹੈ ਤੇ ਮੱਝ ਇਹਦੀ ਮਾਂ ਤੁਹਾਨੂੰ ਦਿਖਾਤੀ ਹੈ। ਸੋਲਾਂ ਕਿਲੋ ਦੂਜੇ ਸੂਏ ਦਾ ਦੁੱਧ ਹੈ, ਐਤਕੀ ਕਰਮ ਵਾਲੀ ਕਿੰਨਾ ਦਿੰਦੀ ਹੈ ਉਹ ਬਾਅਦ ਦੀ ਗੱਲ ਹੈ। ਇੱਕ ਇਹ ਕੱਟੀ ਬਈ, ਇਹ ਕਿਹੜੀ ਮੱਝ ਦੀ ਹੈ? ਇਹ ਵੀ ਘਰੇ ਘਰੇ ਖੜੀ ਹੈ।
ਇਹ ਜਿਹੜੀ ਪਹਿਲੀ ਝੋਟੀ ਖੜੀ ਹੈ ਬਈ,
ਉਹਦਾ ਦੁੱਧ ਦਾ ਕਿੰਨਾ ਰਿਕਾਰਡ ਹੈ?
ਉਹਦਾ ਬਈ ਆਪਾਂ ਸਾਢੇ ਤੇਰਾਂ ਕਿਲੋ ਦੁੱਧ ਤੋਲਿਆ, ਖੀਰੀ ਝੋਟੀ ਆ ਉਹ, ਖੀਰੀ ਸੂਈ ਸੀ।
ਅੱਛਾ, ਉਹ ਖੀਰੀ ਸੀ।
ਹਾਂ
ਠੀਕ ਹੈ, ਇਹ ਸਾਹਣ ਦਾ ਪਤਾ ਇਹਨਾਂ ਦੇ ਪਿਓ ਕਿਹੜੇ ਆ ਕਿ ਇਹ ਕਿਹੜੇ ਬੋਲਦੇ?
ਸਾਨ ਬਈ ਇਹਦਾ ਤਾਂ ਆਪਾਂ ਨੂੰ ਪਤਾ ਹੈ, ਇਹ ਪੰਮੇ ਦਾ ਟੀਕਾ ਭਰਿਆ ਹੋਇਆ, ਉਹਨੇ ਇਹ ਦੱਸਿਆ ਵੀ ਚੰਗਾ ਟੀਕਾ ਹੈ।
ਠੀਕ ਹੈ।
ਤੇ ਇਹ ਆਪਾਂ ਘਰੇ ਭਰਾਇਆ ਸੀ, ਇਹ ਆਪਣਾ ਜਿਹੜਾ ਨਾਭਿਆਂ ਦਾ ਨੂਰ ਸੀ ਉਹਦਾ।
ਅੱਛਾ ਅੱਛਾ, ਠੀਕ ਹੈ।
ਹਾਂਜੀ
ਸੋ ਦੋਸਤੋ ਇਹ ਨੂਰ ਸ਼ਾਇਦ ਏ ਬੀ ਸੀ ਵਾਲਿਆਂ ਕੋਲ ਹੈ ਨੂਰ।
ਹਾਂ ਇਹ ਵੀ ਸਿਆਣਾ ਕੋਲੇ ਹੁਣ ਉਹ ਪੰਜ ਸੌ ਇਕਵੰਜਾ ਦੇ ਨਾਂ ਤੇ ਉਹੀ ਟੀਕਾ ਦੁਬਾਰਾ ਭਰਿਆ ਵਾ ਇਹਦੇ।
ਓਕੇ, ਠੀਕ ਹੈ, ਓਕੇ। ਸੋ ਇਹ ਤੁਸੀਂ ਕੱਟੀ ਦੇਖ ਲਓ ਵੀ ਜਵਾਬ ਹੈਗਾ ਪਰਲੀ ਅੱਖ 'ਚ, ਇੱਧਰਲੀ ਫੁੱਲ ਵਾਈਟ ਹੈ ਉਹ।
ਥੋੜ੍ਹੇ ਜਿਹੇ ਘੱਟ ਹੈ ਬਾਈ ਉਹ 'ਚ, ਮਾਰਕਿੰਗ ਘੱਟ ਆ ਉਹਦੀ।
ਹੂੰ ਬਾਕੀ ਜੋ ਚੀਜ਼ ਆ ਦੋਨੇ ਕੱਟੀਆਂ, ਇਹ ਕਿੰਨੇ ਕਿੰਨੇ ਦੀਆਂ ਦੇ ਦਿਆਂਗੇ ਬਾਈ?
ਇਹ ਬਾਈ ਜੋੜਾ ਦੇ ਦੇਂਗੇ ਪੰਜਾਹ ਹਜ਼ਾਰ ਦਾ।
ਜੋੜਾ ਪੰਜਾਹ ਦਾ।
ਹਾਂਜੀ।
ਸੋ ਜੋੜਾ ਇਹ ਦੋਨੇ ਕੱਟੀਆਂ ਪੰਜਾਹ ਹਜ਼ਾਰ ਚ ਬਾਈ ਦੇ ਦੂਗਾ ਜੇ ਕੋਈ ਖਰੀਦਣਾ ਚਾਹਵੇ।
ਹਾਂ, ਤੇ ਦੁੱਧ ਬਾਈ ਰਿਕਾਰਡ ਦੋਨਾਂ ਦੀ ਮਾਂ ਦਾ ਆਪਣੇ ਕੋਲ ਹੈਗਾ, ਦੋਨਾਂ ਦੀ ਮਾਂ ਖੜੀ ਆਪਣੇ ਕੋਲੇ।
ਸਹੀ ਸਹੀ ਹੈ। ਸੋ ਤੁਸੀਂ ਤਸੱਲੀ ਕਰਕੇ ਖਰੀਦਿਓ। ਧੰਨਵਾਦ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।